ਕਣਕ ਦੇ ਉੱਪਰ ਅੱਜ ਦੇ ਸਮੇਂ ਕਿਹੜੀ ਬਿਮਾਰੀਆਂ ਦਾ ਜ਼ਿਆਦਾ ਹਮਲਾ ਦੇਖਣ ਨੂੰ ਮਿਲ ਸਕਦਾ? ਜਿਵੇਂ ਹੁਣ ਦਿਨ ਦੀ ਗਰਮੈਸ਼ ਵੱਧਦੀ ਜਾ ਰਹੀ ਹੈ, ਤਾਪਮਾਨ ਵੱਧ ਰਿਹਾ ਹੈਗਾ, ਕਣਕਾਂ ਨੇ ਨਿਸਾਰਾ ਜਿਹੜਾ ਉਹ 100% ਕਰ ਲਿਆ ਚੰਗੀ ਤਰ੍ਹਾਂ, ਕਈ ਇਲਾਕਿਆਂ ਦੇ ਵਿੱਚ ਘੱਟ ਵੀ ਹੋਣਾ ਗਾ। ਪਰ ਹੁਣ ਜਿਵੇਂ ਆਪਣੇ ਏਰੀਏ ਦੀ ਗੱਲ ਕਰੀਏ, ਸੰਗਰੂਰ ਬਰਨਾਲੇ ਦੀ, ਇੱਥੇ ਕਣਕਾਂ ਨੇ ਚੰਗੀ ਤਰ੍ਹਾਂ ਨਿਸਾਰਾ ਕਰ ਲਿਆ ਪੂਰਾ 100%। ਇਹਦੇ ਵਿੱਚ ਜਿਵੇਂ ਹੁਣ ਸੋਰੇ ਵਾਲੇ ਜ਼ਮੀਨਾਂ ਨੇ ਜੀ ਕਈ ਜਗ੍ਹਾ ਦੇ ਉੱਪਰ, ਕਈ ਇਲਾਕਿਆਂ ਦੇ ਵਿੱਚ, ਉਹਨਾਂ ਦੇ ਉੱਪਰ ਜਿਵੇਂ ਆਪਾਂ ਪਿਛਲੇ ਸਾਲਾਂ ਤੋਂ ਵੀ ਸੁਣਦੇ ਆ ਰਹੇ ਹਾਂ, ਜਿਹੜਾ ਚਿੱਟੋਂ ਦਾ ਅਟੈਕ ਆ, ਚਿੱਟੋਂ ਦਾ ਹਮਲਾ ਹੋਊਗਾ, ਰੋਗ ਕਹਿ ਦਿੰਦੇ ਆਪਾਂ, ਉਹ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਗਾ ਸੋਰੇ ਵਾਲੀ ਜ਼ਮੀਨਾਂ ਦੇ ਵਿੱਚ। ਇਹਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਜਿਵੇਂ ਤੁਸੀਂ ਇਹ ਫੋਟੋ ਦੇਖ ਰਹੇ ਹੋ, ਆਪਾਂ ਲਾਈ ਆ ਸਕਰੀਨ ਦੇ ਉੱਪਰ, ਇਹਦੇ ਉੱਪਰ ਜਿਵੇਂ ਪਾਊਡਰ ਜਿਹਾ ਹੁੰਦਾ ਗਾ, ਇਸ ਤਰ੍ਹਾਂ ਦਾ ਕੋਈ ਇਹ ਪਦਾਰਥ ਜੰਮਣ ਲੱਗ ਜਾਂਦਾ ਇਹਦੇ ਉੱਪਰ। ਅਤੇ ਜਦੋਂ ਆਪਾਂ ਇਹਨੂੰ ਸਾਫ਼ ਕਰਦੇ ਹਾਂ, ਸਾਫ਼ ਹੋ ਜਾਂਦਾ, ਝਾੜਦੇ ਹਾਂ ਤਾਂ ਝੜ ਵੀ ਜਾਂਦੇ ਨੇ ਪੱਤੇ ਇਹ। ਪਰ ਇਹ ਜ਼ਿਆਦਾਤਰ ਸੋਰਿਆਂ ਵਾਲੀਆਂ ਜ਼ਮੀਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਗਾ। ਇਹ ਪਾਊਡਰ ਦੀ ਤਰ੍ਹਾਂ ਹੀ ਹੁੰਦਾ ਗਾ। ਇਹ ਨਹੀਂ ਹੈਗਾ ਵੀ ਕੋਈ ਬੂਟਾ ਜੜ੍ਹ ਦੇ ਵਿੱਚ ਬੂਟੇ ਦੇ ਹੋਊਗਾ ਜਾਂ ਉੱਪਰੋਂ ਸਟਾਰਟ ਹੋਊਗਾ, ਵਿਚਾਲੇ ਜੇ ਪੱਤਿਆਂ ਦੇ ਉੱਪਰ ਹੀ ਸ਼ੁਰੂ ਹੁੰਦਾ ਇਹ ਬਸ। ਇਹ ਤੁਸੀਂ ਦੇਖ ਰਹੇ ਹੋ, ਇਹ ਕੋਈ ਜ਼ਿਆਦਾ ਵੀ ਨਹੀਂ ਹੈਗਾ, ਇਹ ਕੁਝ ਇਲਾਕਿਆਂ ਦੇ ਵਿੱਚ ਹੀ ਇਹ ਅਟੈਕ ਆ ਜਿਹੜਾ। ਬਾਕੀ ਜਦੋਂ ਆਪਾਂ ਸਵੇਰੇ ਜਾਂ ਸ਼ਾਮ ਨੂੰ ਦੇਖਦੇ ਆਂਗੇ, ਆਪਾਂ ਨੂੰ ਇਹ ਉਦੋਂ ਨਹੀਂ ਪਤਾ ਲੱਗਦਾ। ਸਵੇਰੇ ਕਿਉਂ ਤਰੇਲ ਪਈ ਹੁੰਦੀ ਆ, ਉਦੋਂ ਵੀ ਆਪਾਂ ਨੂੰ ਘੱਟ ਪਤਾ ਲੱਗਦਾ ਗਾ। ਅਤੇ ਬਾਕੀ ਜਦੋਂ ਆਪਾਂ ਕਣਕ ਦੇਖਦੇ ਹਾਂ ਤਾਂ ਆਪਾਂ ਉੱਪਰੋਂ ਆਪਾਂ ਨੂੰ ਕਣਕ ਚੰਗੀ ਲੱਗਦੀ ਹੈ, ਵਧੀਆ ਲੱਗਦੀ ਹੈ ਦੇਖਣ ਨੂੰ ਵੀ ਇਹ ਤਾਂ ਕਣਕ ਵਧੀਆ ਖੜ੍ਹੀ, ਆਪਾਂ ਨੂੰ ਕੋਈ ਬਿਮਾਰੀ ਨਹੀਂ ਲੱਗ ਰਹੀ ਹੁੰਦੀ ਦੇਖਣ ਨੂੰ। ਇਹ ਆਪਾਂ ਨੂੰ ਦੁਪਹਿਰੇ 'ਚ ਜਾ ਕੇ ਖੇਤਾਂ ਦੇ ਉੱਪਰ ਜਦੋਂ ਆਪਾਂ ਦੇਖਦੇ ਹਾਂ, ਪੱਤਿਆਂ ਦੇ ਉੱਪਰ ਲੱਗਿਆ ਹੁੰਦਾ ਕਣਕ ਦੇ ਇਹ ਵਿਚਾਲੇ ਜਿਹੜੇ ਪੱਤੇ ਹੁੰਦੇ ਨੇਗੇ ਜਾਂ ਥੱਲੇ ਹੁੰਦੇ ਨੇ, ਪੱਤਿਆਂ ਦੇ ਉੱਪਰ ਹੀ ਸ਼ੁਰੂ ਹੁੰਦਾ ਇਹ। ਨਾ ਇਹ ਉੱਪਰੋਂ ਸ਼ੁਰੂ ਹੋਵੇ, ਨਾ ਜੜ੍ਹ ਤੋਂ ਸ਼ੁਰੂ ਹੋਵੇ ਇਹ। ਉੱਪਰੋਂ ਆਪਾਂ ਨੂੰ ਕਣਕ ਦੇਖਣ ਨੂੰ ਪੂਰੀ ਚੰਗੀ ਲੱਗੀ ਜਾਊਗੀ ਵੀ ਸੋਹਣੀ ਲੱਗਦੀ ਹੈ ਕਣਕ ਖੜ੍ਹੀ ਆਪਾਂ ਨੂੰ। ਜਿਵੇਂ ਹੁਣ ਆਪਾਂ ਇਹਦੀ ਰੋਕਥਾਮ ਦੇ ਲਈ ਆਪਾਂ ਕਹੀਏ ਵੀ ਹੁਣ ਆਪਾਂ ਕੀ ਕਰੀਏ, ਇਹਦਾ ਕੋਈ ਹੱਲ ਨਹੀਂ ਹੈਗਾ ਜਾਂ ਨਹੀਂ ਹੈਗਾ, ਤਾਂ ਆਪਾਂ ਇਹਦੇ ਉੱਪਰ ਜਿਹੜੀ ਯੂਨੀਵਰਸਿਟੀ ਵੱਲੋਂ ਰਿਕਮੈਂਡੇਸ਼ਨ ਆਉਂਦੀ ਆ ਵੀ ਦਵਾਈ ਛਿੜਕਣ ਦੀ ਸਭ ਤੋਂ ਵਧੀਆ ਰਿਜ਼ਲਟ ਮਿਲਦਾ ਜਿਹੜੀ ਦਾ, ਉਹ ਨੈਟੀਵੋ ਦਵਾਈ ਆਪਾਂ ਜਿਹੜੀ ਝੋਨੇ ਦੇ ਉੱਪਰ ਛਿੜਕਦੇ ਹੁੰਦੇ ਆਂਗੇ, ਉਹਦਾ ਝੋਨੇ ਵਿੱਚ ਵੀ ਆਪਾਂ ਨੂੰ ਪੂਰਾ ਪੂਰਾ ਵਧੀਆ ਰਿਜ਼ਲਟ ਮਿਲਦਾ ਗਾ ਅਤੇ ਇਹਦੇ ਉੱਪਰ ਵੀ ਆਪਾਂ ਨੂੰ ਕਣਕ ਦੇ ਉੱਪਰ ਵੀ ਇਹਦਾ ਪੂਰਾ ਵਧੀਆ ਰਿਜ਼ਲਟ ਮਿਲੂਗਾ ਛਿੜਕਣ ਨਾਲ। ਬਾਕੀ ਯੂਨੀਵਰਸਿਟੀ ਦੀ ਵੀ ਸਿਫਾਰਸ਼ ਇਹੀ ਕੀਤੀ ਜਾਂਦੀ, ਵੱਧ ਤੋਂ ਵੱਧ ਵੀ ਇਹੀ ਛਿੜਕੀ ਜਾਵੇ, ਇਹਦਾ ਪੂਰਾ ਟੋਪ ਦਾ ਰਿਜ਼ਲਟ ਮਿਲਦਾ ਗਾ। ਜਾਂ ਫਿਰ ਆਪਾਂ ਜੇ ਇਹ ਨੈਟੀਵੋ ਦਵਾਈ ਨਹੀਂ ਛਿੜਕਣੀ, ਜਿਹੜਾ ਦੂਜੇ ਨੰਬਰ 'ਤੇ ਆਉਂਦਾ, ਆਪਾਂ ਹੋਰ ਕਹਿ ਦਿੰਦੇ ਹਾਂ ਵੀ ਹੋਰ ਸਸਤੀ ਦਵਾਈ ਆਪਾਂ ਛਿੜਕੀਏ, ਉਹਦੇ ਵਿੱਚ ਆਪਾਂ 1263 ਆਉਂਦਾ ਜਿਹੜਾ, ਉਹ ਵੀ ਛਿੜਕ ਸਕਦੇ ਹਾਂ। ਉਹ ਆਪਾਂ ਨੂੰ ਆਮ ਦੁਕਾਨਾਂ ਦੇ ਵਿੱਚੋਂ ਮਿਲ ਜਾਂਦਾ ਹੈਗਾ, ਜਿਹਦਾ ਪੂਰਾ ਵਧੀਆ ਰਿਜ਼ਲਟ ਹੁੰਦਾ, ਆਪਾਂ ਨੂੰ ਦੇਖਣ ਨੂੰ ਮਿਲਦਾ ਉਹਦਾ ਟੋਪ ਦਾ ਰਿਜ਼ਲਟ ਉਹਦਾ ਵੀ ਪੂਰਾ, ਨਾਲੇ ਸਸਤਾ ਪੈਂਦਾ ਉਹ। ਬਾਕੀ ਕੋਈ ਇਹ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਸਾਰੇ ਖੇਤ ਦੇ ਉੱਪਰ ਹੀ ਛਿੜਕਣੀ ਆ। ਇਹ ਜਿੱਥੇ ਆਪਾਂ ਨੂੰ ਦੱਗੀਆਂ ਦੇ ਵਿੱਚ ਦੇਖਣ ਨੂੰ ਇਹ ਅਟੈਕ ਇਹਦਾ ਰੋਗ ਦਾ ਮਿਲ ਰਿਹਾ, ਆਪਾਂ ਉੱਥੇ ਉੱਥੇ ਛਿੜਕ ਸਕਦੇ ਹਾਂ, ਉਹਦੇ ਨਾਲ ਹੀ ਇਹ ਕੰਟਰੋਲ ਹੋ ਜਾਊਗਾ। ਕੋਈ ਆਪਾਂ ਨੂੰ ਸਾਰੇ ਖੇਤ ਦੇ ਉੱਪਰ ਆਪਾਂ ਜ਼ਿਆਦਾ ਖਰਚਾ ਕਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਸਾਰਿਆਂ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ ਵੀਡੀਓ ਦੇਖਣ ਲਈ।